ਇਹ ਨੌਜਵਾਨ ਮੇਰੇ ਕੋਲੇ ਬਾਈ ਜੀ ਲੈ ਕੇ ਪਹੁੰਚੇ ਆ। ਤਾਂ ਇਦਾਂ ਦੀਆਂ ਇਹ ਪਲਾਸਟਿਕ ਦੀਆਂ ਗੋਲੀਆਂ ਨੇ ਪੂਰੀ ਦੀਆਂ ਪੂਰੀਆਂ, ਜਿਹੜੀਆਂ ਤੁਹਾਨੂੰ ਨਜ਼ਰ ਆਉਣਗੀਆਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਵਾਲੀ ਗੋਲੀ ਪਲਾਸਟਿਕ ਦੀ ਹੈ ਜੀ, ਇਹ ਵਾਲੀ ਪਲਾਸਟਿਕ ਦੀਆਂ ਗੋਲੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਕਿਸਾਨਾਂ ਤੇ ਮਾਰੀਆਂ ਜਾਂਦੀਆਂ ਨੇ। ਔਰ ਇਸ ਗੋਲੀ ਨੂੰ ਤੁਸੀਂ ਅੱਗੇੋਂ ਦੇਖੋਗੇ ਤਾਂ ਤੁਹਾਨੂੰ ਇੱਕ ਕਰਵ ਜ਼ਰੂਰ ਨਜ਼ਰ ਆਏਗੀ ਬੈਕ ਤੋਂ। ਤਾਂ ਇਹ ਤਿੱਖੀ ਚੀਜ਼ ਜਦੋਂ ਆ ਕੇ ਤੁਹਾਡੇ ਵੱਜੇਗੀ, ਹਿੱਟ ਕਰੇਗੀ ਦੂਰ ਤੋਂ, ਔਰ ਕਿੰਨੀ ਫੋਕਸ ਦੇ ਨਾਲ ਜਿਹੜੀ ਇਹ ਚੀਜ਼ ਆਉਂਦੀ ਆ। ਔਰ ਇਹ ਟੀਅਰ ਗੈਸ ਦੇ ਜਿਹੜੇ ਗੋਲੇ ਨੇਗੇ, ਇਹ ਟੀਅਰ ਗੈਸ ਦੇ ਗੋਲੇ ਨੇਗੇ ਜਿਹੜੇ ਇਹ ਸਿੱਟੇ ਜਾ ਰਹੇ ਨੇਗੇ, ਇਹ ਪੂਰੇ ਦਾ ਪੂਰਾ ਸਿਲਵਰ ਦਾ ਗੋਲਾ ਹੈਗਾ। ਬਹੁਤ ਸਾਰੇ ਪਲਾਸਟਿਕ ਦੇ ਗੋਲੇ ਸਿੱਟੇ ਜਾ ਰਹੇ ਨੇ, ਤਾਂ ਉੱਥੇ ਹੀ ਇਹ ਸਿਲਵਰ ਦੇ ਗੋਲੇ ਨੇ। ਮੰਨ ਲਓ ਕਿ ਉੱਪਰ ਜੇਕਰ ਤੁਸੀਂ ਵਜ਼ਨ ਨੂੰ ਉੱਪਰੋਂ ਸੁੱਟੋਗੇ ਤਾਂ ਸੱਟ ਵੀ ਕਿਸੇ ਦੇ ਲੱਗ ਸਕਦੀ ਹੈ ਜੇਕਰ ਸਿਰ ਤੇ ਡਿੱਗਦਾ ਹੈਗਾ। ਔਰ ਬਹੁਤ ਵਾਰੀ ਕੱਲ ਅਜਿਹਾ ਹੋਇਆ ਕਿ ਡਰੋਨ ਦੇ ਨਾਲ ਬਕਾਇਦਾ ਤੌਰ ਤੇ ਦੇਖ ਕੇ ਕਿ ਇੱਥੇ ਬੰਦਾ ਖੜਾ, ਇਹਦੇ ਸਿਰ ਵੱਲ ਨੂੰ ਛੱਡੋ, ਉਹ ਚੀਜ਼ਾਂ ਵੀ ਕੀਤੀਆਂ ਗਈਆਂ। ਔਰ ਪਲਾਸਟਿਕ ਦੀਆਂ ਇਹਨਾਂ ਗੋਲੀਆਂ ਦੇ ਨਾਲ ਜਿਹੜੇ ਕੱਲ ਤੁਹਾਨੂੰ ਜ਼ਖਮੀ ਕਿਸਾਨਾਂ ਦੀਆਂ ਤਸਵੀਰਾਂ ਦਿਖਾਈਆਂ, ਜ਼ਖਮੀ ਲੋਕਾਂ ਦੀਆਂ ਤਸਵੀਰਾਂ ਦਿਖਾਈਆਂ, ਕਿਸੇ ਦੇ ਲੱਤ 'ਚ ਵੱਜੀ, ਬਹੁਤ ਸਾਰਿਆਂ ਦੇ ਇਸ ਜਗ੍ਹਾ ਦੇ ਅੱਖ ਦੇ ਉੱਪਰਲੇ ਹਿੱਸੇ ਦੇ ਵਿੱਚ ਵੱਜੀ ਹੈ ਕਿ ਜੇਕਰ ਥੋੜਾ ਜਿਹਾ ਵੀ ਫਰਕ ਰਹਿ ਜਾਂਦਾ ਤਾਂ ਸ਼ਾਇਦ ਕੋਈ ਵਿਅਕਤੀ ਆਪਣੀ ਅੱਖ ਗਵਾ ਸਕਦਾ ਸੀ। ਇਹੀ ਉਹ ਵੱਡੇ ਸਵਾਲ ਹੈ ਕਿ ਕੀ ਤੁਸੀਂ ਕਿਸਾਨਾਂ ਨੂੰ ਮਾਰਨ ਦੇ ਲਈ ਰੋਕ ਰਹੇ ਹੋ ਜਾਂ ਕਿਸਾਨਾਂ ਦੀਆਂ ਮੰਗਾਂ ਹੱਲ ਕਰਨ ਦੇ ਲਈ ਰੋਕ ਰਹੇ ਹੋਗੇ? ਡਿਮਾਂਡ ਉਹੀ ਨੇ ਜਿਹੜੀਆਂ ਤੁਹਾਡੀ ਸਰਕਾਰ ਕਹਿੰਦੀ ਹੈ ਕਿ ਪੂਰੀਆਂ ਕਰ ਦਿੱਤੀਆਂ ਜਾਣਗੀਆਂ, ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਜਿਹੜਾ ਵਾਅਦਾ 2021 ਦੇ ਵਿੱਚ ਕੀਤਾ ਗਿਆ ਸੀ, ਕਿਉਂ 24 ਤੱਕ ਵੀ ਆ ਕੇ ਉਹ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ ਗਿਆ? ਗੁਰਪ੍ਰੀਤ, ਐਮਐਸਪੀ ਨੂੰ ਲੈ ਕੇ ਕਮੇਟੀ ਬਣਦੀ ਹੈ, ਸਰਕਾਰ ਦੇ ਵੱਲੋਂ ਕਿਹਾ ਜਾਂਦਾ ਕਿ ਐਮਐਸਪੀ ਨੂੰ ਲੈ ਕੇ ਹੱਲ ਕੀਤਾ ਜਾਏਗਾ।
ਬਿਲਕੁਲ।
2 ਸਾਲ ਹੋ ਗਏ, ਕੋਈ ਮੀਟਿੰਗ ਹੀ ਨਹੀਂ ਹੋ ਪਾਈ ਉਸ ਕਮੇਟੀ ਦੀ।
ਸੋ ਬਿਲਕੁਲ ਆਖਿਰ ਹੁਣ ਇਹੀ ਲੱਗ ਰਿਹਾ ਰੋਹਿਤ ਕਿ ਇੱਕ ਧਰਨੇ ਪ੍ਰਦਰਸ਼ਨੀ ਰਾਹ ਰਹਿ ਗਿਆ। ਭਾਵੇਂ ਭਾਰਤ ਇੱਕ ਵੱਡਾ ਲੋਕਤੰਤਰ ਦੇਸ਼ ਜ਼ਰੂਰ ਹੈ, ਲੇਕਿਨ ਧਰਨੇ ਪ੍ਰਦਰਸ਼ਨ ਇੱਕ ਰਾਹ ਰਹਿ ਗਿਆ ਆਪਣੀਆਂ ਮੰਗਾਂ ਮਨਵਾਉਣ ਦੇ ਲਈ। ਉਸ ਦੀ ਮੂੰਹ ਬੋਲਦੀ ਤਸਵੀਰ ਸ਼ੰਭੂ ਬੈਰੀਅਰ ਤੋਂ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਹੋ ਸਕਦਾ ਕੁਝ ਸਮੇਂ ਬਾਅਦ ਜਾਂ ਫਿਰ ਸਕਿੰਟਾਂ ਬਾਅਦ ਹੀ ਹੰਝੂ ਗੈਸ ਦਾ ਗੋਲਾ ਮੁੜ ਤੋਂ ਦਾਗਿਆ ਜਾਵੇ। ਹਾਲਾਂਕਿ ਜਿਸ ਹਿਸਾਬ ਦੇ ਨਾਲ ਮੇਰੇ ਸਹਿਯੋਗੀ ਨੇ ਵੀ ਪਹਿਲਾਂ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿਹੜੇ ਨੇ ਕੱਲ ਗੋਲੀਆਂ ਦਾ ਵੀ ਇਸਤੇਮਾਲ ਕੀਤਾ ਗਿਆ, ਗੋਲੀਆਂ ਚਲਾਈਆਂ ਗਈਆਂ, ਕਿਉਂਕਿ ਵਿਸ਼ੇਸ਼ ਤੌਰ ਤੇ ਜਦੋਂ ਟਰੈਕਟਰ ਉਧਰ ਨੂੰ ਕੂਚ ਕਰਦੀ ਤਾਂ ਟਰੈਕਟਰਾਂ ਦੇ ਟਾਇਰਾਂ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਤਾਂ ਜੋ ਟਰੈਕਟਰ ਦੇ ਟਾਇਰ ਨੇ ਜਿਹੜੇ ਉਹ ਪੈਂਚਰ ਕੀਤੇ ਜਾਣ। ਲੇਕਿਨ ਅੱਜ ਦਾ ਜਿਹੜਾ ਇਕੱਠ ਹੈ, ਇੱਕ ਹੋਰ ਤੁਹਾਨੂੰ ਅਪਡੇਟ ਜ਼ਰੂਰ ਦੇ ਦਈਏ ਕਿ ਅੱਜ ਦਾ ਇਕੱਠ ਕੱਲ ਦੇ ਨਾਲੋਂ ਜ਼ਿਆਦਾ ਵੱਧ ਚੁੱਕਿਆ ਹੈ। ਕਾਫੀ ਵੱਧ ਗਿਣਤੀ ਦੇ ਵਿੱਚ ਟਰੈਲੀਆਂ, ਟਰੈਕਟਰ ਇੱਥੇ ਪਹੁੰਚ ਚੁੱਕੇ ਨੇ। ਇਹ ਇਕੱਲੀ ਸ਼ੰਭੂ ਬੈਰੀਅਰ ਦੀ ਤਸਵੀਰ ਹੈ ਤੇ ਜੇਕਰ ਖਨੌਰੀ ਬੈਰੀਅਰ ਦੀ ਗੱਲਬਾਤ ਕੀਤੀ ਜਾਏ, ਉੱਥੇ ਵੀ ਜਿਹੜਾ ਇਹ ਕਾਫੀ ਵੱਧ ਗਿਣਤੀ ਦੇ ਵਿੱਚ ਲਗਾਤਾਰ ਕਿਸਾਨ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੋ ਖਾਸ ਤੌਰ ਤੇ ਹੁਣ ਦੇਖਣਾ ਇਹੀ ਹੋਏਗਾ ਕਿ ਆਖਿਰ ਗੱਲਬਾਤ ਦੇ ਨਾਲ ਮਸਲੇ ਦਾ ਹੱਲ ਨਿਕਲੇਗਾ ਜਾਂ ਫਿਰ ਇਸ ਕਦਰ ਹੀ ਜਿਹੜੇ ਆ ਗੋਲੇ ਸਿੱਟ ਕੇ, ਹੰਝੂ ਗੈਸ ਦੇ ਗੋਲੇ ਦਾਗ ਕੇ ਜਾਂ ਫਿਰ ਗੋਲੀਆਂ ਚਲਾ ਕੇ, ਜਿਹੜੇ ਟਰੈਕਟਰਾਂ ਦੇ ਟਾਇਰਾਂ ਦੇ ਵਿੱਚ ਗੋਲੀਆਂ ਚਲਾ ਕੇ ਮਸਲੇ ਦਾ ਹੱਲ ਕੱਢਣਗੇ, ਇਹ ਦੇਖਣਾ ਹੋਏਗਾ। ਲੇਕਿਨ ਪ੍ਰਸ਼ਾਸਨ ਨੂੰ ਜ਼ਰੂਰ ਸੋਚਣਾ ਚਾਹੀਦਾ, ਜਿਹੜੇ ਆ ਸਰਕਾਰ ਹੈ, ਹਰਿਆਣਾ ਪ੍ਰਸ਼ਾਸਨ ਹੈ, ਹਰਿਆਣਾ ਸਰਕਾਰ ਹੈ, ਕੇਂਦਰ ਦੀ ਹਕੂਮਤ ਹੈ, ਕੇਂਦਰ ਸਰਕਾਰ ਹੈ, ਉਹਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਆਖਿਰ ਇਦਾਂ ਮਸਲੇ ਹੱਲ ਨਹੀਂ ਹੋਣੇ, ਇਦਾਂ ਦਾ ਫਿਰ ਕੁੜੱਤਣ ਜ਼ਿਆਦਾ ਵਧੂਗੀ। ਉਹਨੂੰ ਭਾਵੇਂ ਤੁਸੀਂ ਜਿੰਨਾ ਟਾਈਮ ਮਰਜ਼ੀ ਲਮਕਾ ਲਓ, ਕਿਉਂਕਿ ਇਤਿਹਾਸ ਰਿਹਾ ਪੰਜਾਬ ਦਾ ਹੁਣ ਤੱਕ ਤਰਾਸਦੀ ਰਹੀ ਹੈ ਕਿ ਜਦੋਂ ਜਦੋਂ ਵੀ ਕੋਈ ਆਪਦਾ ਆਈ ਹੈ ਤਾਂ ਪੰਜਾਬ ਮੋਹਰੀ ਹੋ ਕੇ ਅੱਗੇ ਆਇਆ ਤੇ ਪਿੱਛੇ ਨਹੀਂ ਹਟਿਆ ਕਦੇ। ਇਹ ਵੀ ਇਤਿਹਾਸ ਰਿਹਾ ਕਿ ਹਰੇਕ ਵਾਰੀ ਜਿਹੜੇ ਆ ਜਿੱਤ ਦੇ ਝੰਡੇ ਗੱਡ ਕੇ ਹੀ ਵਾਪਸ ਮੁੜੇ ਨੇ ਪੰਜਾਬੀ। ਉਸ ਦੀ ਮੂੰਹ ਬੋਲਦੀ ਤਸਵੀਰ ਜਾਂ ਫਿਰ ਇਸ ਗੱਲ ਦੀ ਗਵਾਹੀ ਪਹਿਲਾਂ ਵੀ ਕਿਸਾਨੀ ਅੰਦੋਲਨ ਦੇ ਵਿੱਚ ਪੰਜਾਬੀਆਂ ਨੇ ਦਿੱਤੀ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਜਿੱਥੇ ਸਭ ਤੋਂ ਵੱਧ ਜਿਹੜਾ ਅਨਾਜ ਹੈ ਉਹ ਇੱਥੇ ਉਗਾਇਆ ਜਾਂਦਾ ਹੈ। ਤੇ ਲੇਕਿਨ ਭਾਵੇਂ ਕਿ ਸਮੇਂ ਦੀਆਂ ਸਰਕਾਰਾਂ ਨੂੰ ਉਹ ਵੀ ਦੌਰ ਜਿਹੜਾ ਰੋਹਿਤ ਯਾਦ ਕਰਵਾਉਣ ਦੀ ਲੋੜ ਹੈ ਕਿ ਜਦੋਂ ਹਰੀ ਕ੍ਰਾਂਤੀ ਦਾ ਦੌਰ ਸੀ, ਉਸ ਮੌਕੇ ਤੇ ਪੂਰੇ ਪੰਜਾਬ ਨੇ ਜਿਹੜਾ ਪੂਰੇ ਮੁਲਕ ਭਰ ਦਾ ਢਿੱਡ ਭਰਿਆ। ਉਹ ਵੀ ਚੀਜ਼ ਜਿਹੜੀ ਹੈ ਕੇਂਦਰ ਨੂੰ ਦੇਖਣੀ ਚਾਹੀਦੀ ਹੈ, ਸਰਕਾਰਾਂ ਨੂੰ ਦੇਖਣੀ ਚਾਹੀਦੀ ਹੈ ਕਿ ਜੇਕਰ ਅੱਜ ਮੁਨਕਰ ਕਰ ਦਾਂਗੇ ਕਿਸਾਨਾਂ ਨੂੰ ਤਾਂ ਆਉਣ ਵਾਲੇ ਸਮੇਂ ਵਿੱਚ ਇੱਕ ਵੱਡਾ ਸੈਟਬੈਕ ਲੱਗ ਸਕਦਾ ਜਿਹੜਾ ਕੇਂਦਰ ਨੂੰ।
ਦੇਖੋ ਗੁਰਪ੍ਰੀਤ, ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੁੰਦੀਆਂ ਜਿਹੜੀਆਂ ਤੁਸੀਂ ਸੁਣੀਆਂ ਹੋਈਆਂ। 1966 ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਹਰੀ ਕ੍ਰਾਂਤੀ ਦਾ, ਉਹ ਜਿਵੇਂ ਜਿਵੇਂ ਦਿਨ ਦੀ ਸ਼ੁਰੂਆਤ ਹੋ ਰਹੀ ਹੈ ਉਵੇਂ ਉਵੇਂ ਦੁਬਾਰਾ ਤੋਂ ਕਿਸਾਨੀ ਅੰਦੋਲਨ ਜਿਹੜਾ ਭਖਣਾ ਹੈਗਾ ਉਹ ਸ਼ੁਰੂ ਹੋ ਚੁੱਕਾ ਹੈਗਾ। ਜਿਸ ਤਰੀਕੇ ਦੇ ਹਾਲਾਤ ਤੁਹਾਨੂੰ ਕੱਲ ਨਜ਼ਰ ਆਉਂਦੇ ਸੀਗੇ, ਉਸੇ ਤਰੀਕੇ ਦੇ ਹਾਲਾਤ ਅੱਜ ਵੀ ਨਜ਼ਰ ਆ ਰਹੇ ਆ। ਸਵੇਰ ਤੋਂ ਲੈ ਕੇ 8:02 ਤੇ ਪਹਿਲਾ ਜਿਹੜਾ ਹੰਝੂ ਗੈਸ ਦਾ ਗੋਲਾ ਹੈਗਾ ਉਹ ਸੁੱਟਿਆ ਗਿਆ ਸੀਗਾ। ਜਿਸ ਤਰੀਕੇ ਦੇ ਹਾਲਾਤ ਕੱਲ ਸੀ ਕਿ ਦੁਪਹਿਰ 12 ਵਜੇ ਜਿਹੜੇ ਗੋਲੇਬਾਰੀ ਹੋਣੀ ਸ਼ੁਰੂ ਹੁੰਦੀ ਆ ਔਰ ਰਾਤ ਦੇ 12 ਵਜੇ ਤੱਕ ਚੱਲਦੀ ਰਹਿੰਦੀ ਆ। ਹਾਲਾਂਕਿ ਸ਼ਾਮ ਨੂੰ 8 ਵਜੇ ਤੋਂ ਬਾਅਦ ਰੁਕ ਰੁਕ ਕੇ ਕੀਤੀ ਗਈ। ਪਿੱਤਲ ਦੀਆਂ ਗੋਲੀਆਂ, SLR ਜਿਹੜੀ ਗਨ ਹੁੰਦੀ ਹੈ, ਉਹ ਤਸਵੀਰ ਸੀ। ਔਰ ਪਿੱਛੇ ਦੀਆਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਮੈਂ ਦਿਖਾ ਦਿੰਦਾ ਤਾਂ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਬੈਕ ਸਾਈਡ ਤੇ ਜਿਹੜੀ ਬੈਰੀਕੇਡ ਲਗਾ ਕੇ ਇੱਕ ਦੀਵਾਰ ਖੜੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜੇਕਰ ਕੋਈ ਵੀ ਸਿੱਧਾ ਬੁਲੇਟ ਦਾਗਿਆ ਜਾਂਦਾ ਜਾਂ ਕੋਈ ਵੀ ਸਿੱਧਾ ਗੋਲਾ ਦਾਗਿਆ ਜਾਂਦਾ ਹੈਗਾ ਤਾਂ ਉਸ ਹੱਦ ਨੂੰ ਪਾਰ ਨਾ ਕਰ ਸਕੇ, ਇਸੇ ਲਈ ਜਿਹੜੀ ਇਹ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਪਿੱਛੇ ਜਿਹੜਾ ਕਿਸਾਨੀ ਅੰਦੋਲਨ ਦੀ ਇੱਕ ਤਸਵੀਰ, ਪ੍ਰਮੋਦ ਨੂੰ ਕਹੂੰਗਾ ਕਿ ਕੋਸ਼ਿਸ਼ ਕਰੀਏ ਇਸ ਪਾਸੇ ਤੋਂ ਲੈ ਕੇ ਇਸ ਪਾਸੇ ਵੱਲ ਨੂੰ ਕੈਮਰੇ ਨੂੰ ਜਿਹੜਾ ਪੂਰੀ ਤਰੀਕੇ ਦੇ ਨਾਲ ਮੂਵਮੈਂਟ ਕਰਕੇ, ਜੇਕਰ ਪਿੱਛੇ ਤੁਸੀਂ ਮੇਰੇ ਯੈਲੋ ਰੰਗ ਦੇ ਜਿਹੜੇ ਪੀਲੇ ਰੰਗ ਦੇ ਬੈਰੀਗੇਟ ਆ ਉਹ ਦੇਖ ਰਹੇ ਹੋ ਤਾਂ ਉਸ ਤੋਂ ਪਿੱਛੇ ਕਿਸਾਨ ਬੈਠੇ ਹੋਏ ਨੇ ਔਰ ਉਸ ਤੋਂ ਜਿਹੜਾ ਅੱਗੇ ਦਾ ਪੂਰਾ ਏਰੀਆ ਲਗਭਗ 1.5 1 ਕਿਲੋਮੀਟਰ ਦਾ ਜਿਹੜਾ ਇਹ ਪੂਰੇ ਦਾ ਪੂਰਾ ਏਰੀਆ ਹੈਗਾ, ਇਸ ਪੂਰੇ ਦੇ ਪੂਰੇ ਏਰੀਏ ਨੂੰ ਖਾਲੀ ਕਰ ਦਿੱਤਾ ਗਿਆ। ਤਾਂ ਕੈਮਰੇ ਨੂੰ ਜੇਕਰ ਤੁਸੀਂ ਇਸ ਪਾਸੇ ਘੁਮਾਓਗੇ ਤਾਂ ਇਹ ਤੁਹਾਨੂੰ ਨਜ਼ਰ ਆਏਗਾ ਕਿ ਪੂਰੇ ਦਾ ਪੂਰਾ ਜਿਹੜਾ ਅੱਗੇ ਇਸ ਏਰੀਏ ਦੇ ਵਿੱਚ ਕੁਝ ਟਰੈਕਟਰ ਜਾਂ ਕੁਝ ਗੱਡੀਆਂ ਖੜੀਆਂ ਹੋਈਆਂ ਸੀ, ਉਹਨਾਂ ਗੱਡੀਆਂ ਨੂੰ ਸਾਈਡ ਤੇ ਕਰ ਦਿੱਤਾ ਗਿਆ ਹੈਗਾ। ਟਰੈਕਟਰ ਟਰਾਲੀਆਂ ਜਿਹੜੀਆਂ ਉਹ ਕਿਸਾਨਾਂ ਦੇ ਵੱਲੋਂ ਪਿੱਛੇ ਰੱਖ ਲਈਆਂ ਗਈਆਂ ਨੇ ਤਾਂ ਕਿ ਸੇਫਲੀ ਅੱਗੇ ਵਧਿਆ ਜਾਵੇ, ਕਿਉਂਕਿ ਕੱਲ ਵੀ ਬਹੁਤ ਸਾਰੇ ਜਿਹੜੇ ਟਰੈਕਟਰਾਂ ਦਾ ਨੁਕਸਾਨ ਇਸੇ ਕਰਕੇ ਹੋਇਆ ਕਿ ਉਹ ਅੱਗੇ ਖੜੇ ਹੋਏ ਸੀਗੇ। ਔਰ ਸਾਹਮਣੇ ਤੁਸੀਂ ਦੇਖੋਗੇ ਤਾਂ ਸਾਹਮਣੇ ਤੁਹਾਨੂੰ ਜਿਹੜਾ ਉਹ ਇੱਕ ਬੋਰਡ ਨਜ਼ਰ ਆ ਰਿਹਾ ਹੋਵੇਗਾ, ਬੋਰਡ ਤੁਹਾਨੂੰ ਗ੍ਰੀਨ ਬੋਰਡ ਵੱਡਾ ਸਾਰਾ ਨਜ਼ਰ ਆ ਰਿਹਾ ਹੋਵੇਗਾ, ਜਿਸ ਦੇ ਉੱਪਰ ਤਮਾਮ ਜਿਹੜੀਆਂ ਇੰਸਟਰਕਸ਼ਨ ਨੇ ਉਹ ਲਿਖੀਆਂ ਹੁੰਦੀਆਂ ਨੇ ਕਿ ਜੇਕਰ ਤੁਸੀਂ, ਕਿਉਂਕਿ 500 ਮੀਟਰ ਅੱਗੇ ਟੋਲ ਹੈਗਾ, ਟੋਲ ਦੀਆਂ ਜਿਹੜੀਆਂ ਤਮਾਮ ਚੀਜ਼ਾਂ ਕਿ ਕਿਹਨਾਂ ਨੂੰ ਟੋਲ ਫ੍ਰੀ ਹੈ ਕੀ ਨਹੀਂ। ਪਰ ਤੁਸੀਂ ਦੇਖੋਗੇ ਜਿਸ ਤਰੀਕੇ ਦੇ ਨਾਲ ਉਸ ਦੇ ਵਿੱਚ ਦੀ ਮੋਰੇ ਨਿਕਲੇ ਹੋਏ ਨੇ, ਇਹ ਉਹੀ ਮੋਰੇ ਨੇ ਜਿਹੜੇ ਕੱਲ ਜਦੋਂ ਹੰਝੂ ਗੈਸ ਦੇ ਗੋਲੇ ਚਲਾਏ ਗਏ ਤਾਂ ਬਹੁਤ ਸਾਰੇ ਗੋਲੇ ਉਸ ਜਗ੍ਹਾ ਤੇ ਸੁੱਟੇ ਗਏ, ਉਸ ਦੇ ਨਾਲ ਟਕਰਾ ਕੇ ਉਹ ਬੋਰਡ ਵੀ ਟੁੱਟਿਆ, ਉਸ ਦੇ ਵਿੱਚ ਤੁਸੀਂ ਮੋਰੇ ਦੇਖ ਸਕਦੇ ਹੋ। ਔਰ ਸਾਹਮਣੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਜਿਹੜੇ ਜਵਾਨ ਨਜ਼ਰ ਆ ਰਹੇ ਨੇ ਇਹ ਹਰਿਆਣਾ ਪੁਲਿਸ ਦੇ ਔਰ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ। ਤਾਂ ਇਹ ਹਰਿਆਣਾ ਦਾ ਬਾਰਡਰ ਹੈ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈਗਾ, ਜਿਸ ਜਗ੍ਹਾ ਤੋਂ ਹਰਿਆਣਾ ਦੇ ਵੱਲੋਂ ਤਮਾਮ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ। ਤਾਂ ਕੱਲ ਤੋਂ ਲੈ ਕੇ ਜਿਹੜਾ ਅੱਜ ਤੱਕ ਦਾ ਸਮਾਂ ਹੋ ਚੁੱਕਿਆ ਹੈਗਾ, ਇਹ ਉਹ ਤਮਾਮ ਬੈਰੀਗੇਟ ਨੇ ਜਿਹੜੇ ਰੋਕ ਕੇ ਰੱਖੇ ਗਏ ਨੇ। ਸਰਬਨ ਸਿੰਘ ਪੰਧੇਰ ਹੋਣ, ਚਾਹੇ ਉਹਨਾਂ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਹੋਣ, ਤਮਾਮ ਜਿਹੜੇ ਕਿਸਾਨ ਲੀਡਰ ਨੇ ਉਹ ਜਿਹੜੇ ਇਸ ਜਗ੍ਹਾ ਦੇ ਉੱਪਰ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਔਰ ਇੱਕ ਤਸਵੀਰ ਪ੍ਰਮੋਦ ਪਿੱਛੇ ਦੀ ਜ਼ਰੂਰ ਦਿਖਾਓ, ਕੁਝ ਜਿਹੜੀ ਕਹਿ ਲਈਏ ਕਿ ਗੱਡੀ ਹੈ ਇੱਕ ਉਹ ਪਹੁੰਚੀ ਹੈ ਸਾਊਂਡ ਵਾਲੀ। ਲੱਗ ਰਿਹਾ ਕਿ ਜਿਸ ਜਗ੍ਹਾ ਦੇ ਉੱਪਰ ਬੈਰੀਕੇਡ ਦੀ ਤੁਹਾਨੂੰ ਤਸਵੀਰ ਦਿਖਾਈ ਸੀ, ਉਸ ਜਗ੍ਹਾ ਦੇ ਉੱਪਰ ਜਿਹੜਾ ਸਟੇਜ ਲਗਾਉਣ ਦਾ ਕੰਮ ਹੈਗਾ ਉਹ ਸ਼ੁਰੂ ਕਰ ਦਿੱਤਾ ਜਾਏਗਾ। ਤਾਂ ਮੋਰਚਾ ਕੀ ਪੱਕੇ ਤੌਰ ਤੇ ਇੱਥੇ ਚੱਲੇਗਾ ਜਾਂ ਇਹ ਇਸ ਦੇ ਬਾਰੇ ਹਾਲੇ ਤੱਕ ਕੁਝ ਵੀ ਨਹੀਂ ਕਿਹਾ ਜਾ ਸਕਦਾ, ਪਰ ਜਿਸ ਤਰੀਕੇ ਦੀ ਸਟੇਜ ਦਾ ਕਹਿ ਲਈਏ ਜਾਂ ਕਹਿ ਲਈਏ ਕਿ ਜਿਸ ਤਰੀਕੇ ਦੇ ਸਾਊਂਡ ਦਾ ਅਰੇਂਜਮੈਂਟ ਕਰਨਾ ਸ਼ੁਰੂ ਕੀਤਾ, ਤਾਂ ਜ਼ਰੂਰ ਜੇਕਰ ਕੋਈ ਇੰਸਟਰਕਸ਼ਨ ਇਸ ਜਗ੍ਹਾ ਤੋਂ ਦੇਣੀ ਹੈ, ਜ਼ਰੂਰ ਇਸ ਜਗ੍ਹਾ ਤੋਂ ਜੇਕਰ ਕੋਈ ਹਦਾਇਤਾਂ ਜਾਰੀ ਕਰਨੀਆਂ, ਤਾਂ ਉਸ ਦੇ ਵਿੱਚ ਸੌਖ ਜ਼ਰੂਰ ਰਹਿਣ ਵਾਲੀ ਹੈ। ਤਾਂ ਤੁਸੀਂ ਸਾਹਮਣੇ ਦੇਖੋਗੇ ਕਿ ਇੱਕ ਗੱਡੀ ਹੈ ਜਿਹੜੀ ਉਹ ਭੇਜ ਦਿੱਤੀ ਗਈ ਹੈ। ਗੱਡੀ ਦੇ ਵਿੱਚ ਕਾਫੀ ਜ਼ਿਆਦਾ ਤੁਹਾਨੂੰ ਸਪੀਕਰ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ ਔਰ ਇਸੇ ਜਗ੍ਹਾ ਦੇ ਉੱਪਰੋਂ ਹੁਣ ਜਿਹੜਾ ਕਿਸਾਨੀ ਅੰਦੋਲਨ ਦਾ ਕਹਿ ਲਈਏ ਕਿ ਆਗਾਜ਼ ਹੈਗਾ ਉਹ ਹੋ ਚੁੱਕਾ ਕੱਲ ਤੋਂ, ਪਰ ਅੱਜ ਜਿਹੜੀ ਇਸ ਦੀ ਨਵੀਂ ਇਬਾਰਤ ਹੈ ਉਸ ਨੂੰ ਲੈ ਕੇ ਕੰਮਕਾਜ ਕੇ ਕੀ ਅੱਗੇ ਵਧਿਆ ਜਾਏਗਾ ਜਾਂ ਜਿਹੜਾ ਸਿੰਘੂ ਬਾਰਡਰ ਤੇ ਸੀ ਉਹ ਹੁਣ ਸ਼ੰਭੂ ਬਾਰਡਰ ਤੇ ਮੋਰਚਾ ਜਿਹੜਾ ਉਹ ਪਰਮਾਨੈਂਟ ਕਰ ਦਿੱਤਾ ਜਾਏਗਾ, ਇਹ ਫਿਲਹਾਲ ਦੇਖਣਾ ਹੋਏਗਾ। ਜਿਸ ਤਰੀਕੇ ਦੇ ਨਾਲ ਦਿੱਲੀ ਨੂੰ ਜਾਣ ਵਾਲੇ ਅਲੱਗ-ਅਲੱਗ ਰਸਤੇ, ਚਾਹੇ ਖਨੌਰੀ ਬਾਰਡਰ ਹੋਵੇ, ਚਾਹੇ ਡੱਬਵਾਲੀ ਬਾਰਡਰ ਹੋਵੇ ਔਰ ਚਾਹੇ ਪੰਜਾਬ ਦੇ ਨਾਲ ਲੱਗਦਾ ਸ਼ੰਭੂ ਬਾਰਡਰ, ਤਾਂ ਇਹ ਉਹ ਤਮਾਮ ਬਾਰਡਰ ਨੇ ਜਿਨ੍ਹਾਂ ਬਾਰਡਰਾਂ ਦੇ ਉੱਪਰ ਤੁਸੀਂ ਦੇਖ ਰਹੇ ਹੋਵੋਗੇ ਕਿ ਜਿਹੜੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਬੈਰੀਗੇਟਿੰਗ ਕਰਕੇ ਜਿਹੜਾ ਇਸ ਪੂਰੇ ਏਰੀਏ ਨੂੰ ਇੱਕ ਤਰੀਕੇ ਦੇ ਨਾਲ ਸੈੱਟ ਕਰ ਲਿਆ ਗਿਆ ਹੈਗਾ। ਔਰ ਇਹ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਤਸਵੀਰ ਹੈ ਤੁਹਾਨੂੰ ਹੋਰ ਕਲੀਅਰ ਹੁੰਦੀ ਨਜ਼ਰ ਆਏਗੀ, ਜਿਸ ਤਰੀਕੇ ਦੇ ਨਾਲ ਜਦੋਂ ਤੁਸੀਂ ਦੇਖੋਗੇ ਕਿ ਇਸ ਜਗ੍ਹਾ ਦੇ ਉੱਪਰ ਜਿਹੜੀ ਸਟੇਜ ਹੈ ਜਿਹੜੀ ਉਹ ਨਜ਼ਰ ਆ ਰਹੀ ਹੋਏਗੀ, ਤਾਂ ਵੱਖ-ਵੱਖ ਜਿਹੜੇ ਨੌਜਵਾਨ ਨੇਗੇ ਉਹ ਤੁਹਾਨੂੰ ਇਸ ਪੂਰੇ ਅੰਦੋਲਨ ਦੀ ਲੀਡ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਨੌਜਵਾਨ ਹੀ ਪੰਜਾਬ ਦਾ ਅਗਲਾ ਭਵਿੱਖ ਨੇ ਜਿਨ੍ਹਾਂ ਨੇ ਪੰਜਾਬ ਨੂੰ ਦੇਖਣਾ ਹੈਗਾ। ਔਰ ਇਹ ਹਾਲਾਤ ਜਿਹੜੇ ਤੁਹਾਨੂੰ ਬਿਆਨ ਕਰਦੇ ਨੇ ਕਿ ਕਿਸਾਨੀ ਦੇ ਕੀ ਹਾਲਾਤ ਨੇ। ਕਿਸਾਨਾਂ ਨੂੰ ਹਰ ਸਰਕਾਰ ਮੈਂ ਕਿਸਾਨ ਹਿਤੈਸ਼ੀ, ਮੈਂ ਕਿਸਾਨ ਹਿਤੈਸ਼ੀ ਦਾ ਨਾਅਰਾ ਤਾਂ ਜ਼ਰੂਰ ਦਿੰਦੀ ਹੈ, ਪਰ ਕਿਸਾਨ ਹਿਤੈਸ਼ੀ ਕੌਣ ਹੈ ਇਸ ਚੀਜ਼ ਦਾ ਅੰਦਾਜ਼ਾ ਤੁਸੀਂ ਇਹਨਾਂ ਜਿਹੜੀਆਂ ਤਸਵੀਰਾਂ ਤੋਂ ਲਗਾ ਸਕਦੇ ਹੋ। ਤਾਂ ਸਾਫ਼ ਤੌਰ ਤੇ ਜਿਹੜੀਆਂ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਬਹੁਤ ਸਾਰੇ ਬਜ਼ੁਰਗ ਕਿਸਾਨ ਨੇ ਜਿਹੜੇ ਉਹ ਪਹੁੰਚੇ ਹੋਏ ਨੇ, ਨੌਜਵਾਨ ਕਾਫੀ ਵੱਡੀ ਗਿਣਤੀ ਦੇ ਵਿੱਚ ਹੈ ਜਿਹੜੇ ਕਿਸਾਨੀ ਯੂਨੀਅਨਾਂ ਦੇ ਨਾਲ ਜੁੜੇ ਨੇ। ਪਿਛਲੇ ਅੰਦੋਲਨ ਦੇ ਦੌਰਾਨ ਜਿਹੜੇ ਇੱਕ ਵੱਡਾ ਬਦਲਾਅ ਹੈ ਤੁਹਾਨੂੰ ਉਹ ਦੇਖਣ ਨੂੰ ਮਿਲੇਗਾ।
ਸੋ ਬਿਲਕੁਲ ਖਾਸ ਤੌਰ ਤੇ ਪਲ ਪਲ ਦੀ ਅਪਡੇਟ ਹੈ ਜਿਹੜੀ Zee Punjab Haryana Himachal ਦੇ ਮਾਧਿਅਮ ਦੇ ਰਾਹੀਂ ਦਿੱਤੀ ਜਾ ਰਹੀ ਹੈ। ਤਾਂ ਹੁਣ ਥੋੜੀ ਜਿਹੀ ਜਿਹੜੀ ਹਲਚਲ ਜ਼ਰੂਰ ਨਜ਼ਰ ਆ ਰਹੀ ਹੈ। ਸੋ ਤਸਵੀਰਾਂ ਦੇ ਵਿੱਚ ਮੈਂ ਕੈਮਰਾਮੈਨ ਪ੍ਰਮੋਦ ਜੀ ਨੂੰ ਕਹੂੰਗਾ ਕਿ ਜਿਹੜੀ ਇਹ ਸਾਊਂਡ ਸਿਸਟਮ ਵਾਲੀ ਜਿਹੜੀ ਗੱਡੀ ਇੱਥੇ ਲਿਆਂਦੀ ਗਈ ਹੈ, ਇਹਨੂੰ ਵੀ ਜ਼ੂਮ ਕਰਕੇ ਦਿਖਾਇਆ ਜਾਵੇ, ਕਿਉਂਕਿ ਸ਼ਾਇਦ ਇੱਥੋਂ ਅਨਾਉਂਸਮੈਂਟ ਹੋਈ, ਕਿਉਂਕਿ ਬੀਤੇ ਦਿਨੀ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਇਹ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਕਿ ਸਾਊਂਡ ਸਿਸਟਮ ਕਰਕੇ ਸਾਨੂੰ ਜਿਹੜਾ ਸਾਡਾ ਮੈਸੇਜ ਆ ਉਹ ਪ੍ਰੋਪਰ ਤਰੀਕੇ ਨਾਲ ਡਿਲੀਵਰ ਨਹੀਂ ਹੋ ਪਾ ਰਿਹਾ ਤਮਾਮ ਕਿਸਾਨਾਂ ਤੱਕ, ਜੋ ਕੀ ਕੀ ਡਿਸੀਜਨ ਕਰਨਾ ਹੈ, ਕੀ ਕੁਝ ਫੈਸਲਾ ਲੈਣਾ ਹੈ। ਤਾਂ ਉਸ ਦੇ ਮੱਦੇਨਜ਼ਰ ਅੱਜ ਜਿਹੜੀ ਹੈ ਫੁੱਲੀ ਫਲੈਜ ਜਿਹੜੀ ਇੱਕ ਸਾਊਂਡ ਸਿਸਟਮ ਦੇ ਨਾਲ ਤਿਆਰ ਕੀਤਾ ਗਿਆ ਇਸ ਗੱਡੀ ਨੂੰ, ਤਾਂ ਉਹ ਹੁਣ ਇੱਥੇ ਖੜਾ ਦਿੱਤੀ ਗਈ ਹੈ, ਤਾਂ ਜੋ ਜਿਹੜਾ ਐਲਾਨ ਹੋਏਗਾ ਉਹ ਇੱਥੋਂ ਹੀ ਹੋਏਗਾ। ਇੱਥੋਂ ਜਿਹੜੇ ਕਿਸਾਨ ਆਗੂਆਂ ਦਾ ਅੰਤਿਮ ਜਿਹੜਾ ਫੈਸਲਾ ਹੋਏਗਾ ਉਹ ਇਹਦੇ ਰਾਹੀਂ ਹੀ ਅਨਾਉਂਸ ਕੀਤਾ ਜਾਏਗਾ, ਐਲਾਨ ਕੀਤਾ ਜਾਏਗਾ। ਭਾਵੇਂ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣਾ ਪ੍ਰਸ਼ਾਸਨ ਵੱਲ ਦੁਆਰਾ ਜਿਹੜੀ ਤਸਵੀਰ ਬਦਲਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਏਗੀ, ਲੇਕਿਨ ਫਿਰ ਉਸ ਤੋਂ ਜ਼ਿਆਦਾ ਦੁੱਗਣੀ ਤਸਵੀਰ ਬਦਲਣ ਦੀ ਕੋਸ਼ਿਸ਼ ਕਿਸਾਨ ਕਰਨਗੇ। ਉਹ ਵੀ ਬਜਿੱਦ ਨੇ ਤੇ ਦੂਸਰੇ ਪਾਸੇ ਹਰਿਆਣਾ ਪ੍ਰਸ਼ਾਸਨ ਆਪੋ ਆਪਣਾ ਜਿਹੜਾ ਤਰਕ ਦਿੰਦਾ ਹੋਇਆ ਨਜ਼ਰ ਆ ਰਿਹਾ। ਲੇਕਿਨ ਮਸਲਾ ਹੁਣ ਇੱਥੇ ਆ ਕੇ ਖੜਾ ਹੋਇਆ ਕਿ ਆਖਿਰ ਹੱਲ ਹੋਏਗਾ ਤਾਂ ਹੋਏਗਾ ਕਿਵੇਂ, ਕਿ ਇਸੇ ਹਿਸਾਬ ਦੇ ਨਾਲ ਟਕਰਾਅ ਵਾਲੀ ਸਥਿਤੀ ਪੈਦਾ ਕਰਕੇ ਹੱਲ ਨਿਕਲੇਗਾ ਜਾਂ ਫਿਰ ਵਾਕਈ ਗੱਲਬਾਤ ਦੇ ਜ਼ਰੀਏ ਰਾਹ ਨਿਕਲੇਗਾ। ਕਿਉਂਕਿ ਪਿਛਲੀ ਵਾਰੀ ਵੀ ਜਦੋਂ ਦੇਖਣ ਨੂੰ ਮਿਲਿਆ ਸੀ ਤਾਂ ਉਸ ਮੌਕੇ ਤੇ ਕਈ ਕਿਸਾਨਾਂ ਦੀਆਂ ਜਾਨਾਂ ਗਈਆਂ। ਅੰਤ ਨੂੰ ਉੱਥੇ ਫਿਰ PM Modi ਨੇ ਤਿੰਨੇ ਕਾਨੂੰਨ ਵਾਪਸ ਲੈਣ ਦੀ ਗੱਲਬਾਤ ਆਖੀ ਕਿ ਨੁਕਸਾਨ ਕਰਾ ਕੇ ਹੀ ਫੈਸਲਾ ਲੈਣਾ ਜਾਂ ਫਿਰ ਨੁਕਸਾਨ ਤੋਂ ਪਹਿਲਾਂ ਕੋਈ ਆਮ ਫੈਸਲਾ ਲੈ ਲਿਆ ਜਾਏ, ਉਹ ਜ਼ਿਆਦਾ ਚੰਗੀ ਗੱਲ ਰਹੇਗੀ। ਉਹ ਇੱਕ ਵਧੀਆ ਜਿਹੜੀ ਹੈ ਰਾਜੇ ਦੇ ਲਈ ਗੱਲ ਹੈ, ਆਪਣੀ ਪ੍ਰਜਾ ਨੂੰ ਬਚਾਉਣ ਦੇ ਲਈ ਜੇਕਰ ਰਾਜਾ ਸਮੇਂ ਰਹਿੰਦੇ ਕੋਈ ਵਧੀਆ ਜਿਹੜਾ ਇਹ ਫੈਸਲਾ ਲੈ ਲੈਂਦਾ, ਐਲਾਨ ਕਰ ਦਿੰਦਾ, ਤਾਂ ਉਸ ਦੀ ਪ੍ਰਜਾ ਵੀ ਜਿਹੜੀ ਹੈ ਸਹੀ ਸਲਾਮਤ ਰਹਿੰਦੀ ਹੈ, ਤਾਂ ਉਸ ਤੋਂ ਬਾਅਦ ਪੂਰੇ ਉਸ ਦੇ ਜਿਹੜੇ ਰਾਜ ਦੇ ਲਈ ਵੀ ਇੱਕ ਚੰਗਾ ਜਿਹੜਾ ਹੈ ਇੱਕ ਇੰਡੀਕੇਸ਼ਨ ਹੁੰਦੀ ਹੈ। ਸੋ ਵਿਸ਼ੇਸ਼ ਤੌਰ ਤੇ ਹੁਣ ਤੁਹਾਨੂੰ ਜਿਹੜੀਆਂ ਤਸਵੀਰਾਂ ਉਹ ਅੱਗੇ ਦੀ ਮੈਂ ਜ਼ਰੂਰ ਸਾਂਝੇ ਕੀਤੀਆਂ ਜਾਣਗੀਆਂ। ਸੋ ਮੇਰੇ ਸਹਿਯੋਗੀ ਰੋਹਿਤ ਵੀ ਲਗਾਤਾਰ ਬਣੇ ਹੋਏ ਨੇ ਤੇ ਨਾਲ ਹੀ ਤੁਹਾਨੂੰ ਤਸਵੀਰਾਂ ਵੀ ਜਿਹੜੀਆਂ ਜ਼ਰੂਰ ਦਿਖਾਵਾਂ, ਕਿਉਂਕਿ ਬੈਰੀਕੇਡ ਨੇ ਜਿਹੜੇ ਉਹ ਕਰ ਦਿੱਤੇ ਗਏ ਨੇ ਹੁਣ, ਯਾਨੀ ਕਿ ਕਿਸਾਨਾਂ ਵਾਲੇ ਪਾਸੇ ਜਿਹੜੇ ਬੈਰੀਕੇਡ ਨੇ ਉਹ ਲਗਾਏ ਗਏ ਨੇ। ਕਾਰਨ ਕੀ ਨੇ ਇਹਦੇ ਬਾਬਤ ਵੀ ਜਿਹੜੀ ਪਤਾ ਲਗਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਜਿਹੜਾ ਕਿਸਾਨ ਨੇ ਹੁਣ ਉਹ ਇਹਨਾਂ ਦੀ ਹਿਲਚੁਲ ਜਿਹੜੀ ਆ ਹੁੰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਯਾਨੀ ਕਿ ਸਿੱਧੇ ਤੌਰ ਤੇ ਜੇਕਰ ਗੱਲਬਾਤ ਕੀਤੀ ਜਾਏ ਤਾਂ ਕਿਸਾਨਾਂ ਦੀ ਹਿਲਚੁਲ ਦੇ ਦਰਮਿਆਨ ਜਿਹੜੇ ਬੈਰੀਕੇਡ ਨੇ ਜਾਂ ਫਿਰ ਸਾਊਂਡ ਸਿਸਟਮ ਵਾਲੀ ਗੱਡੀ ਹੈ ਉਹ ਵੀ ਲਗਾਤਾਰ ਹੁਣ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਕਿਸ ਕਦਰ ਜਿਹੜਾ ਕਿਸਾਨ ਹੁਣ ਤਿਆਰ ਬਰ ਤਿਆਰ ਨੇ। ਹਾਲਾਂਕਿ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਕੁਝ ਜਿਹੜੇ ਨੇ ਮੌਕੇ ਤੇ ਹੁਣ ਪਹੁੰਚ ਚੁੱਕੇ ਨੇ। ਸੋ ਵਿਸ਼ੇਸ਼ ਤੌਰ ਤੇ ਰੋਹਿਤ, ਜੇਕਰ ਦੇਖਿਆ ਜਾਏ ਤਾਂ ਹੁਣ ਜਿਹੜੀ ਗਤੀਵਿਧੀ ਹਲਚਲ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ।
ਦੇਖੋ, ਬਿਲਕੁਲ ਜਿਸ ਤਰੀਕੇ ਦਾ ਅਸੀਂ ਜ਼ਿਕਰ ਕਰ ਰਹੇ ਸੀ ਕਿ ਕਿਸਾਨ ਲੀਡਰ ਜਿਹੜਾ ਪ੍ਰੋਪਰਲੀ ਕੱਲ ਵੀ ਜਿਹੜਾ ਇੱਕ ਕਹਿ ਲਈਏ ਕਿ ਤਰੀਕੇ ਨਾਲ ਚੱਲੇ ਨੇ ਔਰ ਅੱਜ ਵੀ ਉਸੇ ਤਰੀਕੇ ਦੇ ਨਾਲ ਕੰਮ ਕਰ ਰਹੇ ਨੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋਵੋਗੇ ਕਿ ਕਿਸਾਨਾਂ ਦੇ ਵੱਲੋਂ ਬੈਰੀਕੇਟਿੰਗ ਆਪਣੇ ਵੱਲੋਂ ਕੀਤੀ ਗਈ ਹੈ ਤਾਂ ਕਿ ਜਿਹੜੀ ਇਸ ਚੀਜ਼ ਨੂੰ ਕੋਈ ਕ੍ਰਾਸ ਨਾ ਕਰੇ, ਇਸ ਚੀਜ਼ ਨੂੰ ਅੱਗੇ ਨਾ ਵਧਾਇਆ ਜਾਵੇ। ਔਰ ਉਸ ਤੋਂ ਜਿਹੜੇ ਪਿੱਛੇ ਇੱਕ ਸਾਊਂਡ ਵਾਲੀ ਗੱਡੀ ਆ ਉਹ ਇਸ ਵਕਤ ਪਹੁੰਚ ਚੁੱਕੀ ਹੈ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਸਾਊਂਡ ਸਿਸਟਮ ਹੈ ਉਹ ਸੈੱਟ ਕਰ ਦਿੱਤਾ ਜਾਏਗਾ। ਤਾਂ ਕੀ ਪ੍ਰੋਪਰਲੀ ਇਸੇ ਜਗ੍ਹਾ ਦੇ ਉੱਪਰ ਹੀ ਸਭ ਚੀਜ਼ਾਂ ਫਿਕਸ ਹੋਣਗੀਆਂ ਜਾਂ ਇਸ ਚੀਜ਼ ਦੇ ਲਈ ਉਹ ਸਮਾਂ ਜਿਹੜਾ ਉਹ ਲਗਾਇਆ ਜਾ ਸਕਦਾ, ਇਸ ਦੇ ਲਈ ਫਿਲਹਾਲ ਸਮਾਂ ਦੱਸੇਗਾ। ਪਰ ਜਿਸ ਤਰੀਕੇ ਦੇ ਨਾਲ ਇਹ ਪੂਰੀ ਦਾ ਪੂਰਾ ਏਰੀਆ ਜਿਹੜਾ ਉਸ ਨੂੰ ਸਾਫ਼ ਕਰ ਲਿਆ ਗਿਆ ਹੈਗਾ। ਔਰ ਗੁਰਜੰਟ, ਇੱਕ ਪਿੱਛੇ ਦੀ ਤਸਵੀਰ ਜ਼ਰੂਰ ਦਿਖਾਈਏ। ਕੱਲ ਦਾ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਸੀ ਕਿ ਜਿਸ ਤਰੀਕੇ ਦੇ ਹਾਲਾਤ ਤੁਹਾਨੂੰ ਨਜ਼ਰ ਆ ਰਹੇ ਸੀ, ਤਾਂ ਇਹ ਟਰੈਕਟਰ ਹੈ, ਇਹ ਉਹ ਟਰੈਕਟਰ ਹੈ ਜਿਨ੍ਹਾਂ ਦੇ ਗੋਲੀਆਂ ਵੱਜੀਆਂ ਨੇ, ਜਿਨ੍ਹਾਂ ਦੇ ਗੋਲੀਆਂ ਮਾਰ ਕੇ ਟਾਇਰ ਨੇ ਜਿਹੜੇ ਉਹ ਪੰਚਰ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਗੋਲੀਆਂ ਮਾਰ ਕੇ ਪੰਚਰ ਕੀਤੇ ਹੈ ਜੀ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਟਾਇਰ ਹੈ ਔਰ ਦੂਸਰੇ ਪਾਸੇ ਕਿਹਾ ਜਾ ਰਿਹਾ ਕਿ ਗੋਲੀ ਦਾ ਨਿਸ਼ਾਨ ਵੀ ਹੈਗਾ। ਤਾਂ ਇਸ ਪਾਸੇ ਦੀ ਤਸਵੀਰ ਹੈ ਜਿਹੜੀ ਉਹ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਹੈ। ਔਰ ਇਸ ਪਾਸੇ ਤੋਂ ਗੁਰਜੰਟ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੋ ਤਾਂ ਇਹ ਜਿਹੜੇ ਨਿਸ਼ਾਨ ਨੇ ਉਹ ਦੱਸੇ ਜਾ ਰਹੇ ਨੇ ਕਿ ਜਿਹੜੇ ਸਾਈਡ ਤੋਂ ਗੋਲੀ ਹੈ ਜਿਹੜੀ ਉਹ ਲੱਗੀ ਹੈ ਔਰ ਉਸੇ ਵਜ੍ਹਾ ਦੇ ਕਰਕੇ ਜਿਹੜੇ ਇਹ ਟਾਇਰ ਨੇ ਉਹ ਪੰਚਰ ਹੋਏ ਨੇ। ਤਾਂ ਇਹ ਟਰੈਕਟਰ ਜਿਹੜੇ ਕਿਸਾਨ ਆਪਣੀ ਖੇਤੀ ਦੇ ਲਈ ਸੀ, ਘਰੋਂ ਸੀ, ਤਾਂ ਇਹ ਪਲਾਸਟਿਕ ਦੀਆਂ ਗੋਲੀਆਂ ਨੇ, ਇਹ ਪਲਾਸਟਿਕ ਦੀਆਂ ਗੋਲੀਆਂ ਨੇ, ਪਰ ਜਿਹੜੀਆਂ ਇਹਨਾਂ ਦੇ ਲੱਗੀਆਂ ਉਹ SLR ਦੀਆਂ ਗੋਲੀਆਂ ਨੇ, ਪਿੱਤਲ ਦੀ ਗੋਲੀ ਸੀ ਉਹ। ਇਹ ਜਿਨ੍ਹਾਂ ਦੇ ਕੱਲ ਬਹੁਤ ਸਾਰੇ ਲੋਕਾਂ ਦੇ ਤੁਸੀਂ ਅੱਖ ਤੇ ਨਿਸ਼ਾਨ ਦੇਖੇ ਹੋਣਗੇ, ਪੈਰਾਂ ਤੇ ਨਿਸ਼ਾਨ ਦੇਖੇ ਹੋਣਗੇ, ਤਾਂ ਇਦਾਂ ਦੀ ਇਹ ਪਲਾਸਟਿਕ ਦੀ ਗੋਲੀ ਹੈ ਜਿਹੜੀ ਮਾਰੀ ਜਾਂਦੀ ਹੈ, ਜਿਸ ਦੇ ਨਾਲ ਵਿਅਕਤੀ ਦਾ ਨੁਕਸਾਨ ਹੁੰਦਾ ਹੈਗਾ। ਪਰ ਜਿਹੜੀ ਪਿੱਤਲ ਦੀ ਗੋਲੀ ਹੈ, SLR ਬੰਦੂਕ ਉਸ ਨੂੰ ਕਿਹਾ ਜਾਂਦਾ ਹੈਗਾ, ਜਿਹੜੀ ਉਸ ਦੀ ਵੰਨਗੀ ਹੈ, SLR ਦੇ ਨਾਲ ਜਿਹੜੇ ਟਰੈਕਟਰਾਂ ਦੇ ਟਾਇਰ ਸੀਗੇ ਉਹ ਕੱਲ ਜਿਹੜੇ ਪੰਚਰ ਨੇ ਉਹ ਕੀਤੇ ਗਏ ਸੀ। ਤਾਂ ਕਿਸਾਨ ਲੀਡਰ ਜਿਹੜੇ ਲਗਾਤਾਰ ਇਸ ਜਗ੍ਹਾ ਤੇ ਜੁੜੇ ਹੋਏ ਸੀ, ਉਹਨਾਂ ਦੇ ਵੱਲੋਂ ਵੀ ਲਗਾਤਾਰ ਵਿਉਂਤਬੰਦੀ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਪੂਰੇ ਮਾਮਲੇ ਨੂੰ ਦੇਖਿਆ ਜਾਵੇ, ਕਿਉਂਕਿ ਕਿਸਾਨ ਜੁਟਣਾ ਸ਼ੁਰੂ ਹੋ ਚੁੱਕੇ ਨੇ। ਕੱਲ ਜਿਹੜੀ ਗਿਣਤੀ ਸੀ ਉਸ ਤੋਂ ਲਗਭਗ ਡਬਲ ਗਿਣਤੀ ਅੱਜ ਇਸ ਬਾਰਡਰ ਦੇ ਉੱਪਰ ਨਜ਼ਰ ਆ ਰਹੀ ਹੈਗੀ। ਜਿਸ ਤਰੀਕੇ ਦੇ ਹਾਲਾਤ ਦਾ ਅਸੀਂ ਜ਼ਿਕਰ ਕਰਦੇ ਹਾਂ ਬਾਰ-ਬਾਰ, ਤਾਂ ਉਹ ਨਜ਼ਰ ਆ ਰਹੀ ਹੈ। ਔਰ ਇਸ ਵਕਤ ਜਿਹੜੇ ਕੁਝ ਹੀ ਸਮੇਂ ਦੇ ਵਿੱਚ ਪੰਜਾਬ ਦੇ ਪਹਿਲੇ ਤਾਂ Farmer Protest ਦੇ ਵਿੱਚ ਲਗਾਤਾਰ ਜਿਹੜਾ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਨਜ਼ਰ ਆ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਇਸ ਜਗ੍ਹਾ ਦੇ ਉੱਪਰ ਜੁਟੇ ਹੋਏ ਨੇ। ਲਗਾਤਾਰ ਉਹਨਾਂ ਦੇ ਵੱਲੋਂ ਜਿਹੜੇ ਇਹ ਹਾਲਾਤ ਤੁਹਾਨੂੰ ਦਿਖਾ ਰਹੇ ਸੀਗੇ ਕਿ ਕਿਸ ਤਰੀਕੇ ਦੇ ਜਿਹੜੇ ਇਹ ਟਰੈਕਟਰਾਂ ਦੇ ਹਾਲਾਤ ਨੇ, ਕਿਸ ਤਰੀਕੇ ਦੇ ਇਸ ਏਰੀਏ ਦੇ ਹਾਲਾਤ ਨੇ, ਤਾਂ ਉਹ ਤਮਾਮ ਜਿਹੜੀ ਚੀਜ਼ ਸੀਗੀ ਉਹ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਇਸ ਪਾਸੇ ਦੀ ਤੁਸੀਂ ਦੇਖੋਗੇ ਤਾਂ ਇਸ ਜਗ੍ਹਾ ਦੇ ਉੱਪਰੋਂ ਜਿਹੜੀ ਕਿਸਾਨਾਂ ਦੀ ਸ਼ੁਰੂਆਤ ਹੈਗੀ ਉਹ ਹੋ ਜਾਂਦੀ ਹੈ। ਤਾਂ ਕੁਝ ਹੀ ਸਮੇਂ ਦੇ ਵਿੱਚ ਜਿਹੜੀਆਂ ਵੱਖ-ਵੱਖ ਹੋਰ ਤਸਵੀਰਾਂ ਉਹ ਤੁਹਾਡੇ ਤੱਕ ਪਹੁੰਚਾਉਣੇ ਹੈਗੇ। ਤਾਂ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਕਿਸ ਤਰੀਕੇ ਦੀ ਇਹ ਤਸਵੀਰ ਹੈ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈਗੀ।